ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਖਰਲ ਔਰ ਮੇਰੇ ਨਾਲ ਅੱਜ ਖਡੂਰ ਸਭਾ ਹਲਕੇ ਤੋਂ ਜਿੱਤੇ ਹੋਏ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਬਾਰੇ, ਜੋ ਇਸ ਵੇਲੇ ਉਹਨਾਂ ਦੇ ਉੱਤੇ ਐਨਐਸਏ ਲੱਗੀ ਹੋਈ ਹੈ, ਉਹ ਆਜ਼ਾਦ ਉਮੀਦਵਾਰ ਜਿੱਤ ਚੁੱਕੇ ਹੈ, ਉਹਨਾਂ ਦੇ ਸਿਆਸੀ ਜਿਹੜੀਆਂ ਉਹਨਾਂ ਨੂੰ ਬੇੜੀਆਂ ਲੱਗੀਆਂ ਹੋਈਆਂ ਨੇ, ਜੋ ਸਜ਼ਾ ਹੋਈ ਹੋਈ ਹੈ, ਉਹਨਾਂ ਬਾਰੇ ਗੱਲਬਾਤ ਕਰਨ ਲਈ Punjab and Haryana High Court ਦੇ ਸੀਨੀਅਰ ਵਕੀਲ ਸੁਨੀਲ ਮੱਲਨ ਸਾਹਿਬ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਤੋਂ ਜਾਣਦੇ ਹਾਂ ਵੀ ਅੰਮ੍ਰਿਤਪਾਲ ਹੁਣ ਦੋ ਲੱਖ ਵੋਟਾਂ ਦੇ ਨਾਲ ਲਗਭਗ ਇਹ ਚੋਣ ਜਿੱਤ ਚੁੱਕੇ ਆ, ਕੀ ਐਨਐਸਏ ਹਟ ਜਾਏਗੀ? ਕੀ ਅੰਮ੍ਰਿਤਪਾਲ ਸਿੰਘ ਜਿਹੜੇ ਆ ਉਹ ਡਿਬਰੂਗੜ੍ਹ ਦੀ ਜੇਲ੍ਹ ਤੋਂ ਬਾਹਰ ਆ ਜਾਣਗੇ? ਸਤਿ ਸ਼੍ਰੀ ਅਕਾਲ ਮੱਲਨ ਸਾਹਿਬ, ਸਵਾਗਤ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ ਵੀ, ਤੁਹਾਨੂੰ ਵੀ ਤੇ ਪੂਰੀ ਟੀਮ ਨੂੰ ਜੀ ਸਤਿ ਸ਼੍ਰੀ ਅਕਾਲ।
ਮੱਲਨ ਸਾਹਿਬ, ਇਹੀ ਅਸੀਂ ਜਾਣਨਾ ਚਾਹੁੰਦੇ ਹਾਂ ਵੀ ਅੰਮ੍ਰਿਤਪਾਲ ਨੇ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਹੈ, ਖਡੂਰ ਸਾਹਿਬ ਦੇ ਵੋਟਰਾਂ ਨੇ ਉਹਨਾਂ ਤੇ ਭਰੋਸਾ ਜਤਾਇਆ, ਪਰ ਕੀ ਅੰਮ੍ਰਿਤਪਾਲ ਸਿੰਘ ਇੰਨੀ ਵੱਡੀ ਲੀਡ ਦੇ ਬਾਅਦ ਵੀ ਐਨਐਸਏ ਟੁੱਟ ਜਾਏਗੀ, ਉਹ ਜੇਲ੍ਹ ਤੋਂ ਬਾਹਰ ਵਾਪਸ ਆ ਜਾਣਗੇ, ਆ ਜਾਣਗੇ ਹਲਕੇ ਦੇ ਵਿੱਚ, ਹਲਕੇ ਦੇ ਕੰਮ ਦੇਖਣਗੇ, ਹਲਕੇ ਦੇ ਲੋਕਾਂ ਨੂੰ ਮਿਲਿਆ ਕਰਨਗੇ?
ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕਬਾਦ ਦਿੰਦਾ ਸਾਰੇ ਯੋਧਿਆਂ ਨੂੰ, ਸਾਰੇ ਵੀਰ ਭਰਾਵਾਂ ਨੂੰ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਐਡਾ ਵੱਡਾ ਇੱਕ ਇਤਿਹਾਸ ਰਚਿਆ ਕਿ ਇੱਕ ਵਿਅਕਤੀ ਜਿਹੜਾ ਕਿ ਪਬਲਿਕ 'ਚ ਹੈ ਹੀ ਨਹੀਂ, ਉਹ ਕਿਸੇ ਕਨਫਾਈਨਡ ਏਰੀਏ 'ਚ ਹੈ ਤੇ ਉਹਨੂੰ ਇੰਨੀ ਵੱਡੀ ਜਿੱਤ ਦਵਾਈ ਹੈ। ਪਰ ਇਸ ਜਿੱਤ ਨੂੰ ਹਜਮ ਕਰਨਾ ਵੀ ਉਸੇ ਯੋਧਿਆਂ ਲਈ ਬਹੁਤ ਜ਼ਰੂਰੀ ਹੈ। ਕਿਸੇ ਕਿਸਮ ਦਾ ਕੋਈ ਵੀ ਸ਼ਰਾਰਤ ਕੋਈ ਤੀਸਰਾ ਨਾ ਕਰਕੇ ਸਾਡੇ ਪੇਟੇ ਪੈ ਜੇ, ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਔਰ ਜਿੱਥੋਂ ਤੱਕ ਵੀਰ ਜੀ ਸਵਾਲ ਤੁਸੀਂ ਪੁੱਛ ਲਿਆ ਕਿ ਕਿਆ ਅੰਮ੍ਰਿਤਪਾਲ ਦੇ ਉੱਤੇ ਇੰਨੀ ਵੱਡੀ ਜਿੱਤ ਤੋਂ ਬਾਅਦ ਕਿਆ ਭਾਈ ਅੰਮ੍ਰਿਤਪਾਲ ਆਜ਼ਾਦ ਹੋ ਕੇ ਬਾਹਰ ਆ ਜਾਣਗੇ, ਇਹ ਜਿਹੜਾ ਸਵਾਲ ਹੈ ਇਹ ਬਹੁਤ ਟ੍ਰਿਕੀ ਸਵਾਲ ਹੈ ਔਰ ਇਹਦਾ ਫੈਸਲਾ ਅਦਾਲਤ ਨੇ ਕਰਨਾ ਹੈ। ਕਿਸੇ ਸਟੇਟ ਗਵਰਨਮੈਂਟ ਕੋ, ਸੈਂਟਰ ਗਵਰਨਮੈਂਟ ਕੋ ਇਹਦੀ ਅਥਾਰਟੀ ਨਹੀਂ ਕਿ ਕਿਸੇ ਦੇ ਖਿਲਾਫ ਵੀ ਕੋਈ ਕ੍ਰਿਮੀਨਲ ਐਕਟੀਵਿਟੀ ਚੱਲਦੀ ਪਈ ਹੈ ਤੇ ਉਹਨੂੰ ਉਹ ਛੱਡ ਸਕੇ, other than honourable High Court ਔਰ ਸੁਪਰੀਮ ਕੋਰਟ ਆਫ ਇੰਡੀਆ ਜੀ।
ਹੂੰ
ਸੋ ਪਹਿਲੀ ਐਕਸਰਸਾਈਜ਼ ਹਾਈ ਕੋਰਟ ਹੋਏਗੀ, ਫਿਰ ਸੁਪਰੀਮ ਕੋਰਟ ਹੋਏਗੀ ਔਰ ਉਸ ਤੋਂ ਬਾਅਦ ਵੀ ਇਹ ਚੀਜ਼ ਦੀ ਮਾਫੀ ਮਿਲਦੀ ਹੈ ਨਹੀਂ ਮਿਲਦੀ ਜਾਂ ਸਜ਼ਾ ਹੁੰਦੀ ਹੈ ਜਾਂ ਨਹੀਂ ਹੁੰਦੀ, ਇਹ ਚੀਜ਼ਾਂ ਜੁਡੀਸ਼ੀਅਲ ਟ੍ਰਾਇਲ ਦਾ ਕੰਮ ਹੈ।
ਹੂੰ
ਇਹਦੀ ਐਗਜ਼ਾਮਪਲ ਦੇਣ ਲਈ ਜੇ ਮੈਂ ਤੁਹਾਨੂੰ ਦੱਸਾਂ, ਸੰਜੇ ਦੱਤ ਦੀ ਗੱਲ ਕਰੀਏ ਤਾਂ ਸੰਜੇ ਦੱਤ ਦੇ ਉੱਤੇ ਟਾਡਾ ਵਗੈਰਾ ਲੱਗਿਆ ਸੀ, ਇਲੀਗਲ ਹਥਿਆਰ ਫੜੇ ਗਏ ਸੀ ਉਹਦੇ ਘਰੋਂ ਤੇ ਜਨਤਾ ਨੇ ਬਹੁਤ ਪ੍ਰੋਟੈਸਟ ਕੀਤਾ, ਉਹਦੇ ਫੈਨਸ ਨੇ ਬੜਾ ਪ੍ਰੋਟੈਸਟ ਕੀਤਾ, ਪਰ ਇਮੋਸ਼ਨਲ ਨੋਟ ਦੀ ਕੋਈ ਵੈਲਿਊ ਜੁਡੀਸ਼ੀਅਲ ਸਿਸਟਮ 'ਚ ਨਹੀਂ ਹੁੰਦੀ ਜੇ ਇਮੋਸ਼ਨਲ ਨੋਟ ਦੀ ਵੈਲਿਊ ਹੋਵੇ ਤੇ ਸ਼ਾਇਦ ਭਾਵੁਕ ਹੋ ਕੇ ਸਾਡੇ ਜੱਜ ਸਾਹਿਬਾਨ ਕਿਸੇ ਨੂੰ ਰਿਲੀਫ ਦਿੰਦੇ ਰਹਿਣ ਜਾਂ ਕਿਸੇ ਨੂੰ ਰਿਲੀਫ ਨਾ ਦੇਣ।
ਹੂੰ ਬਿਲਕੁਲ ਜੀ।
ਔਰ ਇਸ ਕਰਕੇ ਜੋ ਟ੍ਰਾਇਲ 'ਚ ਸਾਹਮਣੇ ਆਏਗਾ ਉਹਦੇ ਮੁਤਾਬਕ ਜਾਂ ਤੇ ਭਾਈ ਅੰਮ੍ਰਿਤਪਾਲ ਬਰੀ ਹੋਏਗਾ ਜਾਂ ਸਜ਼ਾ ਹੋਏਗੀ। ਬੜੀ ਸਿੰਪਲ ਜਿਹੀ ਗੱਲ ਹੈ।
ਪਰ ਮਤਲਬ ਇਹ ਵੀ ਜਾਣਨਾ ਚਾਹੁੰਦੇ ਆ ਵੀ ਜਿਹੜੇ ਐਨ ਐਸ ਏ ਦੀ ਪ੍ਰਕਿਰਿਆ ਕੀ ਹੁੰਦੀ ਹੈ, ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਲੱਗਾ ਹੋਇਆ, ਇਹਨੂੰ ਥੋੜਾ ਜਿਹਾ ਜੇ ਤੁਸੀਂ ਸਾਡੇ ਦਰਸ਼ਕਾਂ ਨੂੰ ਖੁੱਲ੍ਹ ਕੇ ਦੱਸ ਸਕੋ, ਕਿਉਂਕਿ ਉਹ ਵਧਾ ਦਿੱਤੀ ਗਈ ਸੀਗੀ।
ਅਗਲੀ ਗੱਲ ਦੇਖੋ, ਨੈਸ਼ਨਲ ਸਿਕਿਉਰਿਟੀ ਐਕਟ ਦੇ ਵਿੱਚ ਜਦੋਂ ਵੀ ਕੋਈ ਫੋਰਸ ਏਜੰਸੀ ਜਾਂ ਸਟੇਟ ਗਵਰਨਮੈਂਟ ਇਹ ਇੰਟੀਮੇਟ ਕਰਦੀ ਹੈ ਜਾਂ ਉਹਦੇ ਤੱਕ ਸੂਚਨਾ ਮਿਲਦੀ ਹੈ ਕਿ ਕੋਈ ਐਸਾ ਵਿਅਕਤੀ ਜਿਹੜਾ ਪਬਲਿਕ ਟ੍ਰੈਂਕੁਇਲਿਟੀ ਨੂੰ, ਯਾਨੀ ਕਿ ਅਮਨ ਅਮਾਨ ਨੂੰ, ਜਾਂ ਉਹਦੇ ਵਰਕਰ ਜਾਂ ਉਹਦੇ ਸਮਰਥਕ ਕਿਸੇ ਵੀ ਪਬਲਿਕ ਪ੍ਰਾਪਰਟੀ ਦਾ ਨੁਕਸਾਨ ਪਹੁੰਚਾ ਸਕਦੇ ਆ ਜਾਂ ਅਮਨ ਅਮਾਨ ਨੂੰ ਖਤਰੇ 'ਚ ਪਾ ਸਕਦੇ ਆ ਜਾਂ ਕੋਈ ਟੈਰਰਿਸਟ ਐਕਟੀਵਿਟੀ ਹੋ ਸਕਦੀ ਹੈ ਜਾਂ ਕੋਈ ਰਿਲੀਜੀਅਸ ਜਾਂ ਧਾਰਮਿਕ ਦੰਗੇ ਹੋ ਸਕਦੇ ਨੇ, ਜਿਹਦੇ ਕਰਕੇ ਉਸ ਵੇਲੇ ਇਸ ਐਕਟ ਦੇ ਅੰਦਰ, ਨੈਸ਼ਨਲ ਸਿਕਿਉਰਿਟੀ ਐਕਟ ਇੱਕ ਤਰ੍ਹਾਂ ਦਾ ਦੇਸ਼ ਧਰੋਹ ਦਾ ਦੂਜਾ ਨਾਮ ਕਹਿ ਸਕਦੇ ਹੋ ਤੁਸੀਂ, ਉਹਦੇ ਅੰਡਰ ਇਹੋ ਜਿਹੇ ਵਿਅਕਤੀ ਨੂੰ ਜਾਂ ਇਹੋ ਜਿਹੀ ਟੀਮ ਨੂੰ ਜਾਂ ਇਹੋ ਜਿਹੇ ਲੋਕਾਂ ਨੂੰ ਫੜ ਕੇ ਦਿੱਤਾ ਜਾਂਦਾ, ਅੰਦਰ ਡਿਟੈਂਸ਼ਨ 'ਚ ਰੱਖਿਆ ਜਾਂਦਾ ਹੈ। ਮਿਨੀਮਮ ਪੀਰੀਅਡ ਇੱਕ ਈਅਰ ਹੈ ਔਰ it can be extended from time to time, ਜਦ ਤੱਕ ਖਤਰਾ ਟਲੇ ਨਾ, ਖਤਮ ਨਾ ਹੋਵੇ। ਕਈ ਥਾਵਾਂ ਤੇ ਇੱਕ ਸੌ ਦਸ ਦੀ ਕਾਰਵਾਈ ਹੁੰਦੀ ਹੈ।
ਮੱਲਨ ਸਾਹਿਬ, ਇੱਕ ਮਿੰਟ, ਤੁਹਾਡੇ ਕਹਿਣ ਦਾ ਮੇਰੇ ਖਿਆਲ ਇਹ ਮਤਲਬ ਹੈ ਵੀ ਜਿੱਦਾਂ ਇੱਕ ਸਾਲ ਵਾਸਤੇ ਲੱਗਿਆ ਸੀ, ਇੱਕ ਸਾਲ ਦਾ ਹੋਰ ਐਕਸਟੈਂਡ ਹੋ ਗਿਆ, ਜੇ ਸਰਕਾਰ ਨੂੰ ਲੱਗੇਗਾ ਤੇ ਇਹ ਲਿੰਗਰ ਔਨ ਕੰਟੀਨਿਊ ਕੀਤਾ ਜਾ ਸਕਦਾ ਜੀ ਅਗਾਂਹ ਵੀ?
ਬਿਲਕੁਲ ਸਰ, ਸਰਕਾਰ ਨੂੰ ਲੱਗਣ ਨਾਲ ਕੁਝ ਨਹੀਂ ਹੁੰਦਾ ਜੀ। ਸਰਕਾਰ ਨੂੰ ਲੱਗੇਗਾ ਤੇ ਸਰਕਾਰ ਉਹਦੀ ਐਪਲੀਕੇਸ਼ਨ ਦੇਵੇਗੀ ਕੋਰਟ 'ਚ, ਕੋਰਟ ਜਾਂ ਐਪਰੋਪ੍ਰੀਏਟ ਅਥਾਰਟੀ ਅੱਗੇ।
ਜੀ।
ਉਸ ਅਥਾਰਟੀ ਨੇ ਉਹਨੂੰ ਮੰਨਣਾ ਕਿ ਨਹੀਂ ਮੰਨਣਾ, ਉਹਨਾਂ ਦੇ ਪਰਵਿਊ 'ਚ ਹੈ। ਜੇ ਤੇ ਸਟੇਟ ਗਵਰਨਮੈਂਟ ਔਰ ਜਿਹੜੀਆਂ ਏਜੰਸੀਜ਼ ਨੇ ਪ੍ਰੋਪਰ ਤਰੀਕੇ ਨਾਲ ਦੱਸਣਗੀਆਂ ਕਿ ਇਹ ਸਪੈਸੀਫਿਕ ਐਲੀਗੇਸ਼ਨ ਹੈ ਜਾਂ ਸਪੈਸੀਫਿਕ ਗੱਲਾਂ ਨੇ, ਤੇ ਉਸ ਬੇਸ ਉਸ ਬੇਸ ਤੇ ਵੱਧ ਵੀ ਸਕਦਾ ਔਰ ਖਤਮ ਵੀ ਹੋ ਸਕਦਾ ਹੈ।
ਓਕੇ
ਇਹ ਪਰਵਿਊ ਹੋਏਗਾ ਜੁਡੀਸ਼ੀਅਲ ਸਿਸਟਮ ਦਾ, ਜਿਸ ਸਿਸਟਮ ਦੇ ਤਹਿਤ ਜਿਵੇਂ ਇੱਕ ਤਰ੍ਹਾਂ ਦੀ ਜ਼ਮਾਨਤ ਵਾਲੀ ਗੱਲ ਕਰ ਲਈ ਆਪਾਂ ਕਿ ਜ਼ਮਾਨਤ ਦੇਣੀ ਜਾਂ ਨਾ ਦੇਣੀ ਕੋਰਟ ਦੀ ਮਰਜ਼ੀ ਤੇ ਹੈ, ਔਰ ਉਹਦੇ 'ਚ ਵੀ ਇਹੋ ਜਿਹੇ ਐਨਐਸਏ ਦੇ ਟਾਈਮ ਤੇ ਸਪੈਸ਼ਲ ਜੱਜਿਸ ਨੇ, ਸਪੈਸ਼ਲ ਟੀਮਸ ਨੇ ਜਿਹੜੀਆਂ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੀਆਂ ਨੇ।
ਜੀ
ਜੇ ਮੰਨ ਲਓ ਅੱਜ ਸਟੇਟ ਗਵਰਨਮੈਂਟ ਕਹਿੰਦੀ ਕਿ ਇਹਨੂੰ ਹਟਾਤਾ ਜਾਵੇ, ਤੇ ਉਹਦੇ ਲਈ ਵੀ ਸ਼ਰਤਾਂ ਤੇ ਕੰਡੀਸ਼ਨਸ ਪੁੱਛੀਆਂ ਜਾਣਗੀਆਂ ਸਟੇਟ ਨੂੰ ਕਿ ਪਹਿਲਾਂ ਤੇ ਤੁਸੀਂ ਕਹਿੰਦੇ ਸੀ ਇਹ ਬੰਦਾ ਬੜਾ ਖਤਰਨਾਕ ਹੈ, ਅੱਜ ਇਹ ਸਹੀ ਕਿੱਦਾਂ ਹੋ ਗਿਆ ਇੱਕਦਮ ਰਾਤੋਂ ਰਾਤ ਜਾਂ over a period of time? ਹੁਣ ਕਹਿੰਦਾ ਭਾਜੀ ਕਿ ਕਿਆ ਭਾਈ ਅੰਮ੍ਰਿਤਪਾਲ ਆਪਣੇ ਇਸ ਡਿਟੈਂਸ਼ਨ ਦੇ ਦੌਰਾਨ ਬਾਹਰ ਆ ਕੇ ਸਹੁੰ ਚੁੱਕ ਸਕਦਾ ਕਿ ਨਹੀਂ ਚੁੱਕ ਸਕਦਾ, ਕਿਆ ਫਿਊਚਰ ਕੀ ਹੋਏਗਾ, ਜਿਹੜਾ ਇਸ ਵੇਲੇ ਸਾਰੇ ਮੀਡੀਆ ਦਾ ਜਾਂ ਸਾਰੀਆਂ ਗੱਲਾਂ ਦਾ ਜਵਾਬ ਬਣਿਆ।
ਬਿਲਕੁਲ।
ਦੇਖੋ, ਇਹਦੇ ਵਿੱਚ ਪਹਿਲਾਂ ਮੈਂ ਇੱਕ ਲਾਅ ਦੱਸਣਾ ਚਾਹੁੰਦਾ ਆਪਣੀ ਜਨਤਾ ਨੂੰ। ਲਾਅ ਇਹ ਹੈ ਕਿ ਜਿਸ ਵੀ ਕਿਸੇ ਵਿਅਕਤੀ ਤੇ ਕੋਈ ਕਨਵਿਕਸ਼ਨ ਹੋਈ ਹੋਵੇ, ਜਿਹਦੀ ਸਜ਼ਾ ਦੋ ਸਾਲ ਹੋਵੇ, ਉਸ ਬੰਦੇ ਨੂੰ ਮਿਨੀਮਮ ਅਗਲੇ ਛੇ ਸਾਲ ਲਈ ਵੋਟ ਪਾਉਣ ਦਾ ਅਧਿਕਾਰ ਉਹਦੇ ਕੋਲ ਖੋਹਿਆ ਜਾਂਦਾ।
ਔਰ ਜਿਹੜੇ ਬੰਦੇ ਕੋਲ ਵੋਟ ਪਾਉਣ ਦਾ ਅਧਿਕਾਰ ਖੋਹ ਲਿਆ ਜਾਵੇ, ਉਸ ਬੰਦੇ ਨੂੰ ਵੋਟਾਂ 'ਚ ਖੜੇ ਹੋਣ ਦਾ, ਚਾਹੇ ਸਰਪੰਚੀ ਹੈ, ਚਾਹੇ ਐਮਐਲਏ ਹੈ, ਚਾਹੇ ਬਲਾਕ ਪ੍ਰਧਾਨ ਹੈ ਤੇ ਚਾਹੇ ਐਮਪੀ ਹੈ, ਕਿਸੇ ਵੀ ਵੋਟਾਂ 'ਚ ਖੜੇ ਹੋਣ ਦਾ ਅਧਿਕਾਰ ਵੀ ਖੋਹ ਲਿਆ ਜਾਂਦਾ।
ਜੀ।
ਦੋ ਹਜ਼ਾਰ ਬਾਰਾਂ ਤੋਂ ਪਹਿਲਾਂ ਇੱਕ ਕਾਨੂੰਨ ਸੀ ਕਿ ਜਦੋਂ ਦੇਸ਼ ਧਰੋਹ ਦਾ ਮੁਕੱਦਮਾ ਜਾਂ ਐਨਐਸਏ ਜਾਂ ਇਦਾਂ ਦੇ ਹੋਰ ਜਿਹੜੇ ਲਾਅ ਐਪਲੀਕੇਬਲ ਸੀਗੇ ਲੱਗੇ ਹੋਣ ਔਰ ਬੰਦਾ ਅੰਡਰ ਟ੍ਰਾਇਲ ਹੋਵੇ, ਕਿਉਂਕਿ ਵੈਸੇ ਸਾਡੇ ਲਾਅ 'ਚ ਇੱਕ ਲਿਖਿਆ ਹੈ ਕਿ a person is not guilty hence it is proved। ਤੁਸੀਂ ਅਕਿਊਜ਼ ਕਹਿ ਸਕਦੇ ਹੋ, ਦੋਸ਼ੀ ਕਹਿ ਸਕਦੇ ਹੋ, ਪਰ ਉਹਨੂੰ ਚੋਰ ਨਹੀਂ ਕਹਿ ਸਕਦੇ।
ਹੂੰ। ਜੀ।
ਚੋਰੀ ਦਾ ਮੁਕੱਦਮਾ ਦਰਜ ਹੋਇਆ ਕਹਿ ਸਕਦੇ ਹੋ, ਪਰ ਉਹਨੂੰ ਚੋਰ ਨਹੀਂ ਕਹਿ ਸਕਦੇ। ਐਗਜ਼ਾਮਪਲ ਦੇ ਰਿਹਾ। ਇਸੇ ਤਰ੍ਹਾਂ ਐਨਐਸਏ ਦਾ ਮੁਕੱਦਮਾ ਭਾਈ ਅੰਮ੍ਰਿਤਪਾਲ ਤੇ ਦਰਜ ਹੈ, ਬਟ ਉਹ ਦੇਸ਼ ਧਰੋਹੀ ਹੈਗਾ ਕਿ ਨਹੀਂ ਹੈਗਾ, ਉਹਨੇ ਸਿਕਿਉਰਿਟੀ ਨੂੰ ਫਰਕ ਪਾਇਆ ਕਿ ਨਹੀਂ ਪਾਇਆ, ਕਹਿਣ ਦਾ ਭਾਵ ਕਿ ਅੰਡਰ ਟ੍ਰਾਇਲ ਹੋਣ ਕਰਕੇ ਅੰਡਰ ਡਿਟੈਂਸ਼ਨ ਹੈ। ਦੋ ਹਜ਼ਾਰ ਬਾਰਾਂ ਤੋਂ ਪਹਿਲਾਂ ਕਾਨੂੰਨ ਸੀ ਕਿ ਜਿਹੜਾ ਬੰਦਾ ਐਸੇ ਸੀਰੀਅਸ ਐਕਟ ਦੇ ਅੰਡਰ ਡਿਟੈਂਸ਼ਨ 'ਚ ਵੀ ਹੋਵੇ ਜਾਂ ਅੰਡਰ ਟ੍ਰਾਇਲ ਹੋਵੇ, ਉਸ ਬੰਦੇ ਦਾ ਵੀ ਵੋਟ ਪਾਉਣ ਦਾ ਅਧਿਕਾਰ ਖੋਹ ਲਿਆ ਜਾਂਦਾ ਸੀ ਔਰ ਉਹਨੂੰ ਇਲੈਕਸ਼ਨ 'ਚ ਖੜੇ ਹੋਣ ਤੋਂ ਜਾਂ ਬਾਕੀ ਜਿਹੜੀਆਂ ਐਸੀਆਂ ਸੁਵਿਧਾਵਾਂ ਨੇ ਬਤੌਰ ਨਾਗਰਿਕ ਜਿਹੜੀਆਂ ਦੇਣੀਆਂ ਬਣਦੀਆਂ ਨੇ, ਉਹਦੇ ਤੋਂ ਵੀ ਵਾਪਸ ਵਾਂਝਿਆ ਕਰ ਦਿੱਤਾ ਜਾਂਦਾ ਸੀ। ਪਰ ਦੋ ਹਜ਼ਾਰ ਬਾਰਾਂ 'ਚ ਜਿਹੜੀ ਵੀ ਸਰਕਾਰ ਸੀ ਸੈਂਟਰਲ ਗਵਰਨਮੈਂਟ ਦੀ, ਉਹਨਾਂ ਨੇ ਲੋਕ ਸਭਾ ਵਿੱਚ ਇੱਕ ਬਿੱਲ ਪਾਇਆ।
ਹੂੰ।
ਬਿੱਲ ਪਾਉਣ ਤੋਂ ਬਾਅਦ ਇਹ ਕਹਿ ਦਿੱਤਾ ਕਿ ਜਿਹੜਾ ਬੰਦਾ ਪ੍ਰੀਵੈਂਟਿਵ ਡਿਟੈਂਸ਼ਨ ਹੈ ਉਹ ਕੁਆਲੀਫਾਈਡ ਰਹੇਗਾ ਵੋਟ ਪਾਉਣ ਲਈ ਵੀ ਤੇ ਵੋਟਾਂ 'ਚ ਖੜੇ ਹੋਣ ਲਈ।
ਜੀ। ਜੀ।
ਔਰ ਉਸ ਤੋਂ ਬਾਅਦ ਇੱਕ ਜੀ ਬੋਲੋ ਬੋਲੋ ਸਰ।
ਮਤਲਬ ਜੀ, ਇੱਕ ਸਵਾਲ ਹੋਰ ਸੀ ਇਹਦੇ ਨਾਲ ਜੁੜਦਾ, ਜਿਹੜੇ ਇਹਨਾਂ ਦੇ ਵਕੀਲ ਹੈ ਰਾਜਦੇਵ ਸਿੰਘ, ਕਿਉਂਕਿ ਸੁਨੇਹਾ ਉਹੀ ਲੈ ਕੇ ਆਏ ਸੀ ਦਿਬਰੂਗੜ੍ਹ ਤੋਂ ਕਿ ਅੰਮ੍ਰਿਤਪਾਲ ਜਿਹੜੇ ਆ ਉਹ ਚੋਣ ਲੜ ਰਹੇ ਆ। ਮੈਂ ਕਿਸੇ ਚੈਨਲ ਦੇ ਉੱਤੇ ਸੁਣ ਰਿਹਾ ਸੀਗਾ, ਉਹ ਕਹਿੰਦੇ ਵੀ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ, ਕਾਨੂੰਨ ਹੈ ਵੀ ਜਿਹੜਾ ਬੰਦਾ ਚੋਣ ਜਿੱਤ ਜਾਵੇ ਉਹਨੂੰ ਬਾਹਰ ਉਹਨਾਂ ਨੂੰ ਕੱਢਣਾ ਹੀ ਪੈਂਦਾ, ਉਹਨਾਂ ਨੂੰ ਸਹੁੰ ਚੁਕਾਉਣੀ ਚੁਕਾਉਣੀ ਹੈ।
ਦੇਖੋ, ਮੈਂ ਵੀ ਮਨਾ ਨਹੀਂ ਕਰ ਰਿਹਾ, ਸਹੁੰ ਚੁਕਾਉਣ ਲਈ ਵੀਡੀਓ ਕਾਨਫਰੈਂਸਿੰਗ ਦੇ ਥਰੂ ਸਹੁੰ ਚੁਕਾਈ ਜਾ ਸਕਦੀ ਹੈ, ਫਿਜ਼ੀਕਲੀ ਬੁਲਾ ਕੇ ਸਹੁੰ ਚੁਕਾਈ ਜਾ ਸਕਦੀ ਹੈ, ਪਰ ਸਹੁੰ ਚੁਕਾਉਣ ਤੋਂ ਬਾਅਦ ਕਿਆ ਉਹਨੂੰ ਰਿਲੀਜ਼ ਕੀਤਾ ਜਾਏਗਾ ਕਿ ਛੱਡਿਆ ਜਾਏਗਾ ਕਿ ਵਾਪਸ ਫੇਰ ਭੇਜ ਦਿੱਤਾ ਜਾਏਗਾ ਅੰਡਰ ਡਿਟੈਂਸ਼ਨ, ਇਹ ਚੀਜ਼ਾਂ ਕਲੀਅਰ ਨਹੀਂ ਹੈਗੀਆਂ।
ਜੀ। ਜੀ।
ਇਹ ਚੀਜ਼ਾਂ ਨਿਰਭਰ ਕਰਨਗੀਆਂ ਅਗੇਨ ਕਿ ਪਬਲਿਕ ਚ ਆਉਣ ਤੋਂ ਬਾਅਦ ਪਬਲਿਕ ਦਾ ਰਿਐਕਸ਼ਨ ਕੀ ਹੋ ਸਕਦਾ, ਕਿਸੇ ਕਿਸਮ ਦਾ ਦੰਗਾ ਫਸਾਦ, ਕਿਸੇ ਕਿਸਮ ਦੇ ਧਾਰਮਿਕ ਮੁੱਦੇ ਉੱਠ ਸਕਦੇ ਨੇ ਕਿ ਨਹੀਂ ਉੱਠ ਸਕਦੇ। ਇਹਨਾਂ ਚੀਜ਼ਾਂ ਨੂੰ ਵਾਚਿਆ ਜਾਏਗਾ ਜਿਹੜੀ ਸਪੈਸ਼ਲ ਐਕਸਪਰਟ ਟੀਮ ਜੁਡੀਸ਼ੀਅਲ ਦੀ ਬਣਦੀ ਹੈ। ਉਦੋਂ ਤੋਂ ਬਾਅਦ ਬੈਕਗ੍ਰਾਉਂਡ ਦੀਆਂ ਜਿਹੜੀਆਂ ਪਿਛਲੀਆਂ ਹਰਕਤਾਂ ਜੋ ਹੋਈਆਂ ਜਾਂ ਜੋ ਸੋਸ਼ਲ ਮੀਡੀਆ ਤੇ ਤੁਸੀਂ ਯਾਦ ਕਰੋ, ਜਦੋਂ ਭਾਈ ਅੰਮ੍ਰਿਤਪਾਲ ਦੀ ਅਰੈਸਟ ਹੁੰਦੀ ਹੈ, ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਮੰਨ ਲਓ ਕੋਈ ਵੀ ਇੱਕ ਵੀਡੀਓ ਆਈ, ਕੁਝ ਵੀ ਆਇਆ, ਉਹਨੂੰ ਡਿਟੇਨ ਕਰਕੇ ਖਤਮ ਕੀਤਾ ਗਿਆ।
ਔਰ ਅੱਜ ਇਲੈਕਸ਼ਨ ਜਿੱਤਣ ਤੋਂ ਬਾਅਦ ਫਿਰ ਦੁਬਾਰਾ ਉਹ ਵੀਡੀਓਜ਼ ਜਾਂ ਨਵੀਆਂ ਵੀਡੀਓਜ਼ ਦੇਖਣ ਲਈ ਪਾਈਆਂ ਜਾਂਦੀਆਂ।
ਬਿਲਕੁਲ।
ਹੁਣ ਇੱਥੇ ਸਾਡੀਆਂ ਜਿਹੜੀਆਂ ਏਜੰਸੀਜ਼ ਨੇ, ਜਿਹੜੇ ਪੁਲਿਸ ਏਜੰਸੀ, ਸੀਕ੍ਰੇਟ ਏਜੰਸੀਜ਼, ਇਹਨਾਂ ਇਹ ਉਹਨੂੰ ਕਿਵੇਂ ਲੈਂਦੀਆਂ ਨੇ, ਕਿਵੇਂ ਉਹਨੂੰ ਐਨਾਲਿਸਿਸ ਕਰਦੀਆਂ ਨੇ ਤੇ ਕਿਵੇਂ ਜੁਡੀਸ਼ੀਅਲ ਸਿਸਟਮ ਦੇ ਅੱਗੇ ਪੇਸ਼ ਕਰਦੀਆਂ ਨੇ, ਉਹ ਸਾਰੀਆਂ ਚੀਜ਼ਾਂ ਆਂਕੜਿਆਂ ਦੇ ਉੱਤੇ ਇਹ ਚੀਜ਼ਾਂ ਕੰਸੀਡਰ ਕੀਤੀਆਂ ਜਾਣਗੀਆਂ ਤੇ ਅਕੋਰਡਿੰਗਲੀ ਇਹਦੇ ਤੇ ਕੋਰਟ ਦਾ ਔਰ ਸਾਡੀ ਮਾਨਯੋਗ ਜਿਹੜੀ ਜੁਡੀਸ਼ੀਅਲ ਸਿਸਟਮ ਹੈ ਇਹਦਾ ਪਰਵਿਊ ਉਸ ਬੇਸਿਸ ਤੇ ਆਏਗਾ। ਔਰ ਇੱਥੇ ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜੇ ਪ੍ਰਮਾਤਮਾ ਨੇ ਕੋਈ ਚੀਜ਼ ਬਖਸ਼ੀ ਹੈ ਤੇ ਉਹਨੂੰ ਹਜਮ ਕਰਨਾ ਸਿੱਖੋ। ਸ਼ੋਰ ਸ਼ਰਾਬਾ, ਮਸਤੀ ਜਾਂ ਕਿਸੇ ਕਿਸਮ ਦੀ ਐਸੀ ਚੀਜ਼ ਇਹ ਨੁਕਸਾਨ ਪਹੁੰਚਾ ਸਕਦੀ ਹੈ। ਫਿਰ ਮੈਂ ਕਾਨੂੰਨ ਤੇ ਆਵਾਂ ਜੇ ਜੀ
ਮਤਲਬ ਜੀ ਜੀ ਇੱਕ ਸਵਾਲ ਇੱਥੇ ਹੋਰ ਵੀ,
ਕਾਨੂੰਨ ਦੀ ਧਾਰਾ ਤੇ ਆਵਾਂ, ਪਹਿਲਾਂ ਤੁਸੀਂ ਸਵਾਲ ਕਰੋ, ਮੈਂ ਤੇ ਦੁਬਾਰਾ ਵੀ ਗੱਲ ਦੱਸ ਦਾਂਗਾ। ਜੀ
ਮੇਰਾ ਇੱਕ ਇੱਥੇ ਸਵਾਲ ਹੋਰ ਵੀ ਹੈ ਵੀ ਜਿੱਦਾਂ ਹੁਣ ਅੰਮ੍ਰਿਤਪਾਲ ਜਿੱਤ ਚੁੱਕੇ ਆ, ਸੌ ਫਰਜ਼ ਕਰ ਲਓ ਇਹਨਾਂ ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ, ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਆਪਸ਼ਨ ਹੁੰਦੀ ਆ, ਚੁਕਾ ਦਿੱਤੀ ਜਾਂਦੀ ਆ, ਫਿਰ ਹਲਕੇ ਦੇ ਜਿਹੜੇ ਕੰਮ ਹੈ, ਕਿਉਂਕਿ ਇਹ ਤਾਂ ਹਲਕੇ ਦੇ ਲੋਕਾਂ ਦੇ ਨੁਮਾਇੰਦੇ ਚੁਣੇ ਗਏ ਆ, ਲੋਕ ਸਭਾ ਦੇ ਵਿੱਚ ਇਹਨਾਂ ਨੇ ਖਡੂਰ ਸਾਹਿਬ ਨੂੰ ਰਿਪਰੈਜ਼ੈਂਟ ਕਰਨਾ, ਲੋਕ ਸਭਾ ਦੇ ਹਲਕੇ ਖਡੂਰ ਸਾਹਿਬ ਦੀਆਂ ਜੋ ਵੀ ਸਮੱਸਿਆਵਾਂ ਹੋਣਗੀਆਂ, ਕਿਤੇ ਕੋਈ ਹਸਪੀਟਲ ਆ, ਕਿਤੇ ਕੋਈ ਸਕੂਲ ਆ, ਪਿੰਡਾਂ ਦੇ ਕੋਈ ਕੰਮ ਹੈ, ਸੜਕਾਂ ਦਾ ਕੋਈ ਕੰਮ ਹੈ, ਉਹ ਕੰਮ ਪ੍ਰਭਾਵਿਤ ਹੋਣਗੇ ਜਿਹੜੇ ਇੱਕ ਐਮਪੀ ਨੇ ਕਰਨੇ ਹੁੰਦੇ ਆ ਜਦੋਂ ਉਹ ਲੋਕ ਸਭਾ ਜਿੱਤ ਜਾਂਦਾ।
ਜੀ ਸਰ ਦੇਖੋ, ਇੱਕ ਕ੍ਰਾਈਮ ਕੇਸ ਹੋਣਾ ਵਰਸਿਸ ਇੱਕ ਐਮਪੀ ਬਣ ਜਾਣਾ, ਠੀਕ ਹੈ, ਇਹ ਦੋ ਵੱਖਰੇ ਪਹਿਲੂ ਹੈ। ਐਮਪੀ ਬਣਾਇਆ ਜਨਤਾ ਨੇ ਚੁਣ ਕੇ ਕਿ ਜਨਤਾ ਨੂੰ ਉਹ ਚੰਗਾ ਲੱਗਦਾ ਤੇ ਉਹਨੂੰ ਐਮਪੀ ਬਣਾ ਦਿੱਤਾ ਗਿਆ। ਜਿੱਥੋਂ ਤੱਕ ਪਨਿਸ਼ਮੈਂਟ ਦੀ ਗੱਲ ਕਰਾਂ ਜਾਂ ਮੈਂ ਟ੍ਰਾਇਲ ਦੀ ਗੱਲ ਕਰਾਂ, ਉਹ ਕਿਸੇ ਸਾਡੀ ਸਟੇਟ ਦੀ ਏਜੰਸੀ ਨੇ ਉਹਨੂੰ ਡਿਕਲੇਅਰ ਕਰਨ ਤੋਂ ਬਾਅਦ ਕਿ ਇਹ ਬੰਦਾ ਖਤਰਾ ਹੈ, ਇਹਦੇ ਤੇ ਐਨਐਸਏ ਲਾ ਕੇ ਇਹਨੂੰ ਅੰਦਰ ਦੇ ਦਿਓ, ਉਹ ਏਜੰਸੀਆਂ ਨੇ ਉਹ ਕੰਮ ਕੀਤਾ। ਠੀਕ, ਇਹ ਦੋਨੋਂ ਚੀਜ਼ਾਂ ਡਿਫਰੈਂਟ ਨੇ।
ਜੀ।
ਡੈਫੀਨੇਟਲੀ ਜੇ ਕੋਰਟ ਰਿਲੀਫ ਨਹੀਂ ਦਿੰਦੀ, ਡਿਟੈਂਸ਼ਨ ਚੋਂ ਬਾਹਰ ਨਹੀਂ ਕੱਢਦੀ, ਤੇ ਡੈਫੀਨੇਟਲੀ ਹਲਕੇ ਦੇ ਕੰਮਾਂ ਨੂੰ ਅਸਰ ਪਏਗਾ, ਕਿਉਂਕਿ ਜਿੱਥੇ ਅੰਮ੍ਰਿਤਪਾਲ ਦੇ ਸਾਈਨ ਹੋਣੇ ਆ ਉੱਥੇ ਉਹੀ ਕਰ ਸਕਦਾ, ਉਹਨਾਂ ਦੀ ਥਾਂ ਤੇ ਮੈਂ ਵੀ ਉਹਨਾਂ ਦਾ ਨੁਮਾਇੰਦਾ ਸਾਈਨ ਨਹੀਂ ਕਰ ਸਕਦਾ। ਆਥੋਰਾਈਜ਼ਡ ਸਿਗਨੇਟਰੀ ਬਣ ਕੇ ਮੈਂ ਮੈਂਬਰ ਪਾਰਲੀਮੈਂਟ 'ਚ ਉਹਨਾਂ ਦਾ ਕੰਪਨੀ ਕਰ ਸਕਦਾ ਉਹਨਾਂ ਨਾਲ ਜਾਣ ਦੀ, ਬਟ ਮੈਂ ਇਕੱਲਾ ਨਹੀਂ ਜਾ ਸਕਦਾ। ਇਹ ਲਾਅ ਹੈ, ਪ੍ਰੋਵੀਜ਼ਨ ਹੈ। ਜਦ ਤੱਕ ਮੈਨੂੰ ਉਸ ਲੋਕ ਸਭਾ ਵਿੱਚ ਜਾਂ ਰਾਜ ਸਭਾ ਦੇ ਵਿੱਚ ਮੈਨੂੰ ਉਹਦਾ ਮੈਂਬਰ ਨਹੀਂ ਚੁਣਿਆ ਜਾਂਦਾ, ਚਾਹੇ ਸਚਿਨ ਤੇਂਦੁਲਕਰ ਨੂੰ ਚੁਣਿਆ, ਰੇਖਾ ਨੂੰ ਚੁਣਿਆ, ਹੋਰ ਕਈਆਂ ਨੂੰ ਚੁਣਿਆ ਕਿ ਤੁਸੀਂ ਆਓ ਤੇ ਪਬਲਿਕ ਨੂੰ ਰਿਪਰੈਜ਼ੈਂਟ ਕਰੋ, ਆਪਣੇ ਆਪਣੇ ਪੱਖ ਦੱਸੋ, ਸੋ ਉਹਦੇ ਤੇ ਫੈਸਲੇ ਲਏ ਜਾ ਸਕਣ, ਕਾਨੂੰਨ ਬਣਾਏ ਜਾ ਸਕਣ।
ਹੂੰ
ਡੈਫੀਨੇਟਲੀ ਜੇ ਰਿਲੀਫ ਸਿਰਫ ਸਹੁੰ ਚੁੱਕਣ ਤੱਕ ਦੀ ਮਿਲਦੀ ਹੈ, ਜਿਵੇਂ ਕੇਜਰੀਵਾਲ ਸਰਕਾਰ ਨੂੰ, ਕੇਜਰੀਵਾਲ ਨੂੰ ਹੁਣੇ ਮਿਲੀ ਸੀ, ਔਰ ਉਹ ਇਲੈਕਸ਼ਨ ਦੇ ਦਿਨਾਂ ਸੰਜੇ ਸਿੰਘ ਨੂੰ ਮਿਲੀ ਹੈ ਵੀ ਜਿੰਨੇ ਦਿਨ ਤੁਹਾਨੂੰ ਇਲੈਕਸ਼ਨ ਦੇ ਪੀਰੀਅਡ 'ਚ ਜਾਣਾ, ਉਸ ਤੋਂ ਬਾਅਦ ਚਾਰ ਤਰੀਕ ਨੂੰ ਦੇ ਵੈਂਟ ਬੈਕ, ਠੀਕ ਹੈ ਨਾ?
ਜੀ, ਸੰਜੇ ਸਿੰਘ।
ਸੋ ਇਸੇ ਤਰ੍ਹਾਂ ਇਹਨਾਂ ਨੂੰ ਵੀ ਕੁਝ ਦੇਰ ਲਈ ਮਿਲ ਸਕਦੀ ਹੈ ਜਾਂ ਅੰਡਰ ਸਿਕਿਉਰਿਟੀ ਹੋ ਸਕਦੀ ਹੈ ਕਿ ਸਿਕਿਉਰਿਟੀ ਦੇ ਨਾਲ ਲੈ ਜਾਓ, ਸਹੁੰ ਚੁਕਾਓ ਤੇ ਵਾਪਸ ਛੱਡ ਜਾਓ, ਕੁਝ ਵੀ ਹੋ ਸਕਦਾ, that depends ਵੀ ਜਿਹਦੇ ਵਿੱਚ ਅਲਟੀਮੇਟਲੀ ਪਬਲਿਕ ਨੂੰ ਜਾਂ ਪਬਲਿਕ ਦੇ ਬੰਦਿਆਂ ਨੂੰ ਜਾਂ ਪਬਲਿਕ ਪ੍ਰਾਪਰਟੀ ਨੂੰ ਕਿਸੇ ਕਿਸਮ ਦਾ ਨੁਕਸਾਨ ਨਾ ਪਹੁੰਚੇ।
ਹੂੰ
ਹੁਣ ਮੈਂ ਜੇ ਕਾਨੂੰਨ ਦੀ ਗੱਲ ਕਰ ਲਵਾਂ, ਕਾਨੂੰਨ ਦੀ ਧਾਰਾ ਬਾਹਠ ਪੰਜ, ਇਹ ਸੀਗੀ ਕਾਨੂੰਨ ਦੀ ਧਾਰਾ ਬਾਹਠ ਪੰਜ, ਐਕਟ ਹੈਗਾ ਸੀ Representation of the People Act ਉੱਨੀ ਸੌ ਇਕਿਆਵਨ, ਠੀਕ ਹੈ ਜੀ।
ਜੀ ਜੀ
ਇਹਦੇ ਵਿੱਚ ਇਹ ਕਿਹਾ ਜਾਂਦਾ ਸੀ ਕਿ ਜੇ ਕਿਸੇ ਬੰਦਾ ਜਿਵੇਂ ਸੀਰੀਅਸ ਅਫੈਂਸਿਸ ਦੇ ਵਿੱਚ ਅੰਡਰ ਡਿਟੈਂਸ਼ਨ ਵੀ ਹੈ ਤੇ ਉਹ ਬੰਦੇ ਦਾ ਵੋਟ ਦਾ ਅਧਿਕਾਰ ਜਾਂਦਾ ਤੇ ਨਾਲ ਉਹ ਵੀ ਜਾਂਦਾ। ਦੋ ਹਜ਼ਾਰ ਬਾਰਾਂ ਚ ਇਸ ਫੈਸਲੇ ਤੇ ਚਾਰ ਮਹੀਨੇ ਬਾਅਦ ਹੀ ਉੱਥੋਂ ਦੀ ਉਦੋਂ ਦੀ ਮੌਜੂਦਾ ਸਰਕਾਰ ਨੇ ਇਹਦੇ ਵਿੱਚ ਚੇਂਜਸ ਲਿਆਂਦੀਆਂ। ਔਰ ਇਸ ਤੋਂ ਇਲਾਵਾ ਧਾਰਾ ਅੱਠ ਬਾਹਠ ਪੰਜ ਤੋਂ ਇਲਾਵਾ, ਇੱਕ ਮਿੰਟ, ਹਾਂ, ਧਾਰਾ ਅੱਠ ਤਿੰਨ ਹੈਗੀ ਹੈ ਜਿਹੜੀ ਦੱਸਦੀ ਹੈ ਕਿ if a person is convicted, ਜੇ ਬੰਦੇ ਨੂੰ ਸਜ਼ਾ ਮਿਲੀ ਹੋਈ ਹੈ ਔਰ ਉਹਨੂੰ ਸੈਂਟੈਂਸ ਹੋਈ ਹੋਈ ਹੈ ਨਾਟ ਲੈਸ ਦੈਨ ਟੂ ਇਅਰਸ, ਯਾਨੀ ਕਿ ਦੋ ਸਾਲ ਜਾਂ ਉਸ ਤੋਂ ਵੱਧ ਸਜ਼ਾ ਹੋਈ ਹੋਈ ਹੈ, ਉਹ ਡਿਸਕੁਆਲੀਫਾਈ ਮੰਨਿਆ ਜਾਏਗਾ automatically from contesting election for coming six years।
ਜੀ ਜੀ
ਹੁਣ ਇਸ ਕੇਸ 'ਚ ਆਪਣਾ ਇੱਕ ਬੜਾ ਵੱਡਾ ਮੁੱਦਾ ਹੈ।
ਹੂੰ
ਮੰਨ ਲਓ ਐਨਐਸਏ ਵਿੱਚ ਭਾਈ ਅੰਮ੍ਰਿਤਪਾਲ ਨੂੰ ਪਨਿਸ਼ਮੈਂਟ ਹੋ ਜਾਂਦੀ ਹੈ ਕੋਰਟ ਵੱਲੋਂ ਦੋ ਸਾਲ, ਤਿੰਨ ਸਾਲ, ਚਾਰ ਸਾਲ, ਦੋ ਸਾਲ ਐਂਡ ਅਬਵ, ਉਸੇ ਦਿਨ ਐਮਪੀਸ਼ਿਪ ਖਤਮ ਕੀਤੀ ਜਾਏਗੀ ਤੇ ਜਿਹੜੇ ਉਹ ਜਿਮਨੀ ਚੋਣ ਹੁੰਦੇ ਨੇ, ਹੈਨਾ, ਸਪਲੀਮੈਂਟਰੀ, ਉਹ ਕੀਤੇ ਜਾਣਗੇ ਔਰ ਮੈਂਬਰ ਪਾਰਲੀਮੈਂਟ ਦੁਬਾਰਾ ਚੁਣਿਆ ਜਾਏਗਾ ਉਸ ਇਲਾਕੇ ਚੋਂ।
ਹੂੰ ਜੀ ਜੀ
ਔਰ ਜੇ ਸਜ਼ਾ ਨਹੀਂ ਹੁੰਦੀ ਤੇ ਐਮਪੀਸ਼ਿਪ ਬਰਕਰਾਰ ਰਹੇਗੀ ਤੇ ਉਹ ਐਮਪੀ ਲਗਾਤਾਰ ਚੱਲਦੇ ਰਹਿਣਗੇ ਜਾਂ ਅੱਗੋਂ ਜਦੋਂ ਕੰਟੈਸਟ ਕਰਨਗੇ, ਉਹ ਪੰਜ ਸਾਲ ਪੂਰੇ ਕਰਨ ਤੋਂ, ਟੈਨਿਓਰ ਕਰਨ ਤੋਂ ਬਾਅਦ ਉਹ ਚੀਜ਼ਾਂ ਸਾਹਮਣੇ ਆਉਣਗੀਆਂ। ਸੋ ਜਿਹੜੇ ਬੰਦੇ ਨੂੰ ਵੀ ਬਾਹਠ ਪੰਜ ਜਾਂ ਅੱਠ ਤਿੰਨ ਚ ਪਨਿਸ਼ਮੈਂਟ ਹੋ ਗਈ ਸੀ, ਉਹ ਬੰਦਾ ਵੋਟ ਪਾਉਣ ਦਾ ਅਧਿਕਾਰ ਨਹੀਂ ਸੀ, ਜਿਹੜਾ ਕਿ ਕਨਫਾਈਨਡ ਟੂ ਪ੍ਰਿਜ਼ਨ ਸੀ, ਯਾਨੀ ਕਿ ਕਨਵਿਕਟਡ ਸੀ। ਪਰ ਜਿਹੜਾ ਬੰਦਾ ਦੋ ਹਜ਼ਾਰ ਬਾਰਾਂ ਚ ਕਾਨੂੰਨ ਚੇਂਜ ਹੋਇਆ ਸੀ ਕਿ ਦੋ ਹਜ਼ਾਰ ਬਾਰਾਂ ਚ ਜਿਹੜਾ ਬੰਦਾ ਸਿਰਫ ਡਿਟੈਂਸ਼ਨ ਚ ਹੈ, ਉਹਦੀ ਹਲੇ ਸਜ਼ਾ ਕਨਫਰਮ ਨਹੀਂ ਹੋਈ, ਉਹਨੂੰ ਵੋਟ ਪਾਉਣ ਦਾ ਤੇ ਵੋਟਾਂ 'ਚ ਖੜੇ ਹੋਣ ਦਾ ਅਧਿਕਾਰ ਹੈ। ਔਰ ਉਸੇ ਤਹਿਤ ਹੀ ਭਾਈ ਅੰਮ੍ਰਿਤਪਾਲ ਉਹਨਾਂ ਨੇ ਇਲੈਕਸ਼ਨ ਲੜੀ ਹੈ ਔਰ ਬੜੀ ਸੋਹਣੀ ਜਿੱਤ ਹਾਸਲ ਕੀਤੀ ਹੈ। ਇਸ ਜਿੱਤ ਨੂੰ ਮੇਰੇ ਜਿਹੜੇ ਵੀ ਵੀਰ ਪਿੱਛੇ ਬੈਠੇ ਨੇ, ਪੰਜਾਬੀ ਜੋਸ਼ੀਲੇ ਨੌਜਵਾਨ, ਉਹਨਾਂ ਨੂੰ ਇਹ ਕਹੂੰਗਾ ਕਿ ਇਸ ਵੇਲੇ ਹੋਸ਼ ਰੱਖਣ ਦੀ ਲੋੜ ਹੈ, ਜੋਸ਼ ਨੂੰ ਥੋੜ੍ਹਾ ਜਿਹਾ ਸਾਈਡ ਤੇ ਰੱਖ ਲਓ ਔਰ ਉਹ ਜੋਸ਼ ਆਪਾਂ ਕਿਸੇ ਡਿਵੈਲਪਮੈਂਟ ਦੇ ਕੰਮ ਚ ਲਾਈਏ ਤਾਂ ਕਿ ਅੱਗੋਂ ਕੰਟਰੀ ਦੀ, ਸੂਬੇ ਦੀ, ਸਾਡੇ ਏਰੀਏ ਦੀ।
ਜੀ
ਮੈਂ ਵੀ ਤੁਹਾਨੂੰ ਦੱਸ ਦਿੰਦਾ ਵੀ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ, ਤਰਨਤਾਰਨ ਸਾਹਿਬ ਮੈਂ ਪੇਪਰ ਦਿੱਤੇ ਨੇ, ਦਸਵੀਂ ਮੈਂ ਉੱਥੋਂ ਕੀਤੀ ਹੈ।
ਜੀ
ਸੋ ਮੈਂ ਵੀ ਉਸੇ ਸ਼ਹਿਰ, ਮਤਲਬ ਸੂਬੇ ਦਾ ਵਸਨੀਕ ਹਾਂ ਔਰ ਮੈਂ ਚਾਹੁੰਦਾ ਕਿ ਮੇਰੇ ਭੈਣ ਭਰਾ ਜਿਹੜੇ ਵੀ ਉੱਥੇ ਬੈਠੇ ਨੇ, ਉਹ ਕਿਰਪਾ ਕਰਕੇ ਬੜੀ ਹਲੀਮੀ ਰੱਖਣ ਔਰ ਆਪਾਂ ਇੱਕ ਵਧੀਆ ਮਾਡਲ ਤਿਆਰ ਕਰਕੇ ਸ਼ੋਅ ਕਰ ਸਕੀਏ ਵਰਲਡ ਵਾਈਡ ਕਿ ਵਾਕਈ ਜਿਹੜਾ ਅਸੀਂ ਖਾਲਸਾ ਰਾਜ ਚਾਹੁੰਦੇ ਹਾਂ ਜਾਂ ਖਾਲਸਾ ਦਾ ਇੱਕ ਇੱਕ ਪਾਇਲਟ ਟੈਸਟ ਵਾਸਤੇ ਸਮਝ ਲਓ ਕਿ ਇੱਕ ਏਰੀਆ ਬਣਾ ਦਈਏ ਤਾਂ ਕਿ ਸਾਨੂੰ ਉਹਦਾ ਸਮਰਥਨ ਮਿਲੇ, ਨਾ ਕਿ ਡਰ ਕੇ ਲੋਕ ਸਾਡੇ ਤੋਂ ਦੂਰ ਹੋਣ ਜਾਂ ਸਾਡੇ ਤੇ ਕੋਈ ਤੰਦ ਕਸਣ।
ਮੱਲਨ ਸਾਹਿਬ, ਇੱਕ ਮੇਰਾ ਆਖਰੀ ਸਵਾਲ ਹੋਰ ਆ ਵੀ ਫਰਜ਼ ਕਰ ਲਓ ਐਨ ਐਸ ਏ ਅਗਲੇ ਸਾਲ ਹਟ ਜਾਂਦੀ ਹੈ, ਕੇਸ ਜਿਹੜਾ ਪ੍ਰੋਸੀਡਿੰਗ ਸ਼ੁਰੂ ਹੋ ਜਾਂਦੀ ਹੈ, ਤੇ ਅੰਮ੍ਰਿਤਪਾਲ ਫੇਰ ਹਲਕੇ ਚ ਆ ਸਕਦੇ ਆ ਜਾਂ ਫੇਰ ਵੀ ਡਿਟੈਂਸ਼ਨ 'ਚ ਹੀ ਰਹਿਣਗੇ? ਜੇ ਫਰਜ਼ ਕਰ ਲਓ ਐਨ ਐਸ ਏ ਹਟ ਗਈ, ਪ੍ਰੋਸੀਡਿੰਗ ਸ਼ੁਰੂ ਹੋ ਗਈ, ਮਾਮਲਾ ਦਰਜ ਹੋ ਗਿਆ ਕੋਰਟ ਦੇ ਵਿੱਚ, ਇਹ ਜਿਹੜੀ ਹੀਅਰਿੰਗ ਆ ਸ਼ੁਰੂ ਹੋ ਜਾਂਦੀ ਹੈ, ਉਸ ਦੌਰਾਨ ਉਸ ਸਥਿਤੀ ਦੇ ਵਿੱਚ ਕੀ ਹੁੰਦਾ?
ਸਰ, ਜੇ ਬੇਲ ਆਊਟ ਹੋ ਜਾਣਗੇ, ਜੇ ਬੇਲ ਆਊਟ ਹੋਣਗੇ, ਯਾਨੀ ਕਿ ਰਿਲੈਕਸ ਕਰ ਦਿੱਤੇ ਜਾਣਗੇ ਫਰੋਮ ਡਿਟੈਂਸ਼ਨ, ਫਿਰ ਤੇ ਉਹ ਜੋ ਮਰਜ਼ੀ ਕਰਨ, he is like a free bird।
ਜੀ ਜੀ
ਪਰ ਉਹਦੇ 'ਚ ਵੀ ਉਹਨਾਂ ਨੂੰ ਕੰਡੀਸ਼ਨਸ ਦਿੱਤੀਆਂ ਜਾਣਗੀਆਂ ਕਿ ਇਹਨਾਂ ਕੰਡੀਸ਼ਨ ਨੂੰ ਤੁਸੀਂ ਫੋਲੋ ਕਰੋਗੇ ਤਾਂ ਤੁਹਾਨੂੰ ਉਹ ਰਿਲੈਕਸੇਸ਼ਨ ਆਫ ਬੇਲ ਕਹਿ ਲਓ ਜਾਂ ਡਿਟੈਂਸ਼ਨ ਤੋਂ ਫ੍ਰੀ ਕਰਨ ਦੀਆਂ ਚੀਜ਼ਾਂ ਮਿਲਣਗੀਆਂ। ਜੇ ਉਹ ਚੀਜ਼ਾਂ ਨੂੰ ਜੰਪ ਨਹੀਂ ਕਰਨਗੇ, ਉਹਨਾਂ ਸਹੂਲਤਾਂ ਨੂੰ ਦਾ ਇੱਕ ਤਰ੍ਹਾਂ ਦਾ ਮੈਂ ਕਹੂੰਗਾ ਲੀਗਲ ਭਾਸ਼ਾ 'ਚ ਕਿ ਮਿਸਯੂਜ਼ ਨਹੀਂ ਹੋਏਗਾ ਜਾਂ ਮਿਸ ਰਿਪਰੈਜ਼ੈਂਟੇਸ਼ਨ ਨਹੀਂ ਹੋਏਗੀ, ਤਾਂ ਉਹਨਾਂ ਦੀ ਰਿਲੈਕਸੇਸ਼ਨ ਚੱਲਦੀ ਰਹੇਗੀ। ਨਹੀਂ ਤਾਂ ਇੱਕ ਹੋਰ ਪਰਚਾ ਦਰਜ ਹੋ ਕੇ ਕਿ ਉਹਨਾਂ ਨੇ ਬੇਲ ਦੀਆਂ ਕੰਡੀਸ਼ਨਸ ਨੂੰ ਡਿਸਓਬੇ ਕੀਤਾ ਹੈ, ਓਵਰਰੂਲ ਕੀਤਾ ਹੈ ਜਾਂ ਉਹਨੂੰ ਹਟਾਇਆ ਹੈ, ਉਹਦਾ ਇੱਕ ਹੋਰ ਪਰਚਾ ਹੋ ਕੇ ਉਹਨਾਂ ਦੇ ਉੱਤੇ ਅਗਲੀ ਕਾਰਵਾਈ ਵੀ ਸ਼ੁਰੂ ਹੋ ਸਕਦੀ।
ਜੀ ਸੁਨੀਲ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਇਸ ਪ੍ਰੋਗਰਾਮ ਲਈ ਦਿੱਤਾ ਤੇ ਇਹ ਸਾਰੀ ਗੱਲਬਾਤ ਜੋ ਸਾਡੇ ਦਰਸ਼ਕ ਜਾਣਨਾ ਚਾਹੁੰਦੇ ਸੀਗੇ ਵੀ ਦਰਅਸਲ ਅੰਮ੍ਰਿਤਪਾਲ ਹੁਣ ਜਿੱਤ ਤਾਂ ਗਏ ਆ ਐਡੀ ਵੱਡੀ ਲੀਡ ਦੇ ਨਾਲ, ਤਾਂ ਕੀ ਉਹ ਸਹੁੰ ਚੁੱਕ ਸਕਦੇ ਆ, ਕੀ ਉਹ ਡਿਬਰੂਗੜ੍ਹ ਦੀ ਜੇਲ੍ਹ ਚੋਂ ਬਾਹਰ ਆਉਣਗੇ? ਤੁਸੀਂ ਉਹਦੇ ਬਾਰੇ ਬਿਲਕੁਲ ਜਿਹੜਾ ਵਾ ਉਹ ਸਥਿਤੀ ਸਾਫ਼ ਕਰ ਦਿੱਤੀ ਹੈ, ਕਾਨੂੰਨੀ ਤੌਰ ਤਰੀਕੇ ਕੀ ਨੇ, ਕਿਵੇਂ ਉਹ ਬਾਹਰ ਆ ਸਕਦੇ ਆ ਜਾਂ ਕਿਹੜੇ ਹੋਰ ਹੀਲੇ ਵਰਤੇ ਜਾ ਸਕਦੇ ਆ ਕਾਨੂੰਨੀ ਤੌਰ ਦੇ ਉੱਤੇ ਤਾਂ ਜੋ ਉਹ ਬਾਹਰ ਆ ਸਕਣ। ਤੁਹਾਡਾ ਬਹੁਤ ਬਹੁਤ ਧੰਨਵਾਦ ਮੱਲਨ ਸਾਹਿਬ, ਸਤਿ ਸ਼੍ਰੀ ਅਕਾਲ।
ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ, ਸਾਰੀ ਟੀਮ ਨੂੰ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ, ਸਤਿ ਸ੍ਰੀ ਅਕਾਲ।
Subscribe to One India channel and never miss an update.